ਇਲਾਹੀ ਵਾਕਾਂ ਦੀ ਜੋ ਦਰਗਾਹੀ ਫਰਮਾਨ ਦੀ ਬਖਸ਼ਿਸ਼ ਕੀਤੀ ਹੈ, ਸੋ ਆਓ ਸਤਿਗੁਰਾਂ ਦੇ ਹਜ਼ੂਰ ਇਸ ਦੇਹੀ ਦਾ ਲਾਹਾ ਲੈਂਦਿਆਂ, ਸਵਾਸਾਂ ਨੂੰ ਸਫਲਾ ਕਰਦਿਆਂ, ਪਾਵਨ ਦਰਬਾਰ 'ਚ ਹਾਜ਼ਰੀਆਂ ਭਰ ਕੇ ਲਾਹਾ ਲੈਣਾ ਕਰੀਏ। ਕੋਈ ਵੀ ਰਸਨਾ ਵਾਂਝੀ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਤੀਜੇ ਗੁਰੂ ਨਾਨਕ ਧੰਨ ਧੰਨ ਸਾਹਿਬ ਗੁਰੂ ਅਮਰਦਾਸ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਪਾਵਨ ਸ਼ਬਦ ਦੀ ਬਖਸ਼ਿਸ਼ ਸੋਰਠ ਰਾਗ ਦੀ ਵਾਰ ਦੇ ਅੰਦਰ ਕਰ ਰਹੇ, ਜੋ ਕਿ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 643 44 ਦੇ ਉੱਪਰ ਸੁਭਾਇਮਾਨ ਹੈ। ਸਤਿਗੁਰੂ ਜੀ ਹੁਕਮ ਕਰਦੇ ਨੇ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਕਿਹਾ ਭਾਈ, ਜੋ ਇਹ ਸੰਸਾਰ ਦੀ ਮਾਇਆ ਹੈ ਜੋ ਰਚੀ ਗਈ ਹੈ, ਸੰਸਾਰ ਦੀ ਮਾਇਆ ਦੇ ਵਿੱਚ ਹੀ ਇਹ ਮਨੁੱਖ ਗ੍ਰਸਤ ਹੋ ਗਿਆ ਹੈ ਤੇ ਇਹਦੇ ਵਿੱਚ ਇਤਨਾ ਅੰਨਾ ਹੋ ਗਿਆ ਕਿ ਉਹਨੂੰ ਸੰਸਾਰ ਦਾ ਨਾ ਪਰਿਵਾਰ, ਨਾ ਘਰ, ਨਾ ਰਿਸ਼ਤਾ, ਨਾ ਤੇ ਨਾ ਨਿਰੰਕਾਰ ਦਿਖਾਈ ਦੇ ਰਿਹਾ, ਕੇਵਲ ਮਾਇਆ ਦੇ ਵਿੱਚ ਹੀ ਮੋਹਿਤ ਹੋਇਆ। ਤੇ ਮਾਲਕ ਨੇ ਸੰਸਾਰ ਦੀ ਮਾਇਆ ਨੇ ਤਾਂ ਬਿਨਾਂ ਦੰਦਾਂ ਤੋਂ ਤੈਨੂੰ ਖਾ ਜਾਣਾ, ਇਹ ਧਨ ਤੈਨੂੰ ਲੈ ਕੇ ਬਹਿ ਜੂ, ਇਹਦੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਖਾ ਲੈਣਾ ਅਸਥੂਲੀ ਰੂਪ, ਕਿਉਂਕਿ ਮਨ ਨੂੰ ਮੋਹਣ ਵਾਲੀ ਮਨਮੁਖ ਖਾਦੇ ਗੁਰਮੁਖ ਉਬਰੇ ਸੱਚ ਨਾਮ ਚਿਤ ਲਾਇਆ। ਭਾਈ ਹੁਣ ਜਿਹੜੇ ਇਸ ਮਾਇਆ ਦੇ ਅੰਦਰ ਮੋਹਿਤ ਹੋ ਗਏ, ਮਮਤ ਗਏ, ਗ੍ਰਸਤ ਹੋ ਗਏ ਨੇ, ਉਹ ਮਨਮੁਖ ਨੇ। ਪਰ ਜਿਹੜੇ ਗੁਰਮੁਖ ਨੇ ਕਹਿੰਦੇ ਉਹਨਾਂ ਨੇ ਸੱਚੇ ਨਾਮ ਨਾਲ ਪ੍ਰੀਤੀ ਪਾਈ ਆ, ਉਹਦੇ ਨਾਲ ਚਿੱਤ ਜੋੜਿਆ, ਉਹ ਬਚ ਜਾਣਗੇ। ਪਰ ਜੋ ਇਹਦੀ ਮਾਇਆ ਦੇ ਵਿੱਚ ਲੱਗੇ ਰਹਿਣਗੇ, ਗ੍ਰਸਤ ਰਹਿਣਗੇ, ਉਹ ਕੁੰਭੀ ਨਰਕ ਦੇ ਅਧਿਕਾਰੀ ਬਣਨਗੇ। ਬਿਨ ਨਾਵੈ, ਜਗ ਕਮਲਾ ਫਿਰੈ ਗੁਰਮੁਖ ਨਦਰੀ ਆਇਆ। ਸਤਿਗੁਰ ਦੇ ਸਨਮੁਖ ਹੋ ਕੇ ਇਹ ਦਿਸ ਪੈਂਦਾ ਕਿ ਸੰਸਾਰ ਨਾਮ ਤੋਂ ਬਿਨਾਂ ਕਮਲਾ ਭਟਕਦਾ ਫਿਰਦਾ। ਬਿਨਾਂ ਨਾਮ ਤੋਂ ਸਾਰੇ ਪਾਗਲ ਨੇ। ਮਹਾਰਾਜ ਕਹਿੰਦੇ ਬੌਰੇ ਹੋ ਕੇ ਫਿਰਦੇ ਆ, ਕਿਉਂਕਿ ਨਾਮ ਨਹੀਂ ਜਪ ਰਹੇ, ਬਾਣੀ ਨਹੀਂ ਪੜ੍ਹ ਰਹੇ, ਸਿਮਰਨ ਨਹੀਂ ਕਰ ਰਹੇ। ਇਸ ਕਰਕੇ ਕਹਿੰਦੇ ਜਿਵੇਂ ਸੰਸਾਰ ਅੰਦਰ ਕੋਈ ਪਾਗਲ ਕੋਈ ਕਮਲਾ ਫਿਰਦਾ, ਇਸ ਤਰ੍ਹਾਂ ਇਹ ਫਿਰ ਰਹੇ ਆ ਬਿਨਾਂ ਨਾਮ ਤੋਂ ਵਾਂਝੇ ਰਹਿ ਕਰਕੇ। ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਸੰਸਾਰੀ ਧੰਦਿਆਂ ਦੇ ਵਿੱਚ ਕਹਿੰਦੇ ਗ੍ਰਸਤ ਹੋਏ ਹੋਏ ਨੇ, ਸੰਸਾਰ ਦੇ ਕੰਮਾਂ 'ਚ ਲੱਗੇ ਹੋਏ ਨੇ, ਉਹ ਜ਼ਰੂਰੀ ਨੇ ਕਹਿੰਦੇ। ਤੇ ਪਰ ਕਹਿੰਦੇ ਇਹਨਾਂ ਨੇ ਸੰਸਾਰ ਦੇ ਕੰਮਾਂ 'ਚ ਕਰਦਿਆਂ ਕਰਦਿਆਂ ਆਪਣਾ ਜਨਮ ਗਵਾ ਲੈਣਾ। ਜਿਹੜਾ ਅਸਲ ਕੰਮ ਹੈ ਨਿਰੰਕਾਰ ਦਾ ਨਾਮ ਜਪਣਾ, ਬਾਣੀ ਪੜ੍ਹਨੀ, ਸੇਵਾ ਕਮਾਉਣੀ, ਟਹਿਲ ਕਰਨੀ, ਉਹ ਤੋਂ ਇਹ ਵਾਂਝੇ ਆ। ਤੇ ਜਿਹਦੇ ਕਰਕੇ ਕਹਿੰਦੇ ਇਹਨਾਂ ਨੂੰ ਸੁੱਖ ਨਹੀਂ ਮਿਲਦਾ, ਕਿਉਂਕਿ ਸੁੱਖ ਤਾਂ ਨਾਮ ਦੇ ਨਾਲ ਹੀ ਹੈ। ਸੁੱਖ ਹਰ ਕੇ ਸੁੱਖ ਨਹੀਂ ਹਰ ਕੇ ਨਾਮ ਬਿਨ, ਨਾਮ ਤੋਂ ਬਿਨਾਂ ਸੁੱਖ ਨਹੀਂ ਪ੍ਰਾਪਤ ਹੋ ਸਕਦਾ। ਸੰਸਾਰ ਦੀ ਹਰ ਕੋਈ ਚੀਜ਼ ਮਿਲ ਸਕਦੀ ਹੈ, ਪਰ ਜੇ ਕੋਈ ਨਾਮ ਜਪੇ। ਸਾਰਾ ਕੁਝ ਅਧੂਰਾ ਹੈ ਜੇ ਬੰਦਾ ਨਾਮ ਨਹੀਂ ਜਪਦਾ। ਸੇਵਾ ਵੀ ਅਧੂਰੀ ਹੈ, ਸਿਮਰਨ ਵੀ ਅਧੂਰਾ ਹੈ, ਜਾਪ ਵੀ ਅਧੂਰਾ ਹੈ, ਜਿਤਨਾ ਚਿਰ ਨਾਮ ਨਹੀਂ ਜਪ ਕਰਦਾ। ਤੇ ਨਾਮ ਦੇ ਜਪਣ ਦੇ ਨਾਲ ਹੀ ਕਹਿੰਦੇ ਉਹਦਾ ਪਾਠ, ਪੂਜਾ, ਸੇਵਾ, ਸਿਮਰਨ ਫੇਰ ਹੀ ਲੱਗਣਾ। ਇਸ ਕਰਕੇ ਸਿਮਰਨ ਬਹੁਤ ਜ਼ਰੂਰੀ ਹੈ, ਨਾਮ ਜਪਣਾ ਬਹੁਤ ਜ਼ਰੂਰੀ ਹੈ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਸਤਿਗੁਰੂ ਜੀ ਆਪਣੇ ਆਪ ਨੂੰ ਸੰਬੋਧਿਤ ਕਰਕੇ ਕਹਿ ਰਹੇ ਕਿ ਹੇ ਨਾਨਕ, ਨਾਮ ਉਹਨਾਂ ਮਨੁੱਖਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮੁੱਢ ਤੋਂ ਹੀ ਕੋਈ ਕੀਤੇ ਕਰਮ ਚੰਗੇ ਅੱਗੇ ਆ ਜਾਂਦੇ ਤੇ ਸੰਸਾਰ ਵਿੱਚ ਮਹਾਰਾਜ ਉਹਨਾਂ ਨੂੰ ਫਿਰ ਨਾਮ ਜਪਣ ਲਈ, ਬਾਣੀ ਪੜ੍ਹਨ ਲਈ, ਸਿਮਰਨ ਕਰਨ ਦੇ ਲਈ ਉਹਨਾਂ ਦੇ ਹਿਰਦੇ 'ਚ ਨਾਮ ਰੂਪੀ ਹੀਰਾ ਟਕਾ ਕੇ ਭੇਜਦਾ। ਕਿਉਂਕਿ ਮਹਾਰਾਜ ਕਹਿੰਦੇ ਆ ਨਾ, ਜਿਹਦੇ ਕੋਈ ਸ਼ੁਭ ਕਰਮ ਨੇ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਤਾਂ ਇਸ ਕਰਕੇ ਨਿਰੰਕਾਰ ਦੇ ਨਾਮ ਦੇ ਬਿਨਾਂ ਸਭ ਕੁਝ ਹੀ ਅਧੂਰਾ ਹੈ।
ਨਾਮ ਦੇ ਨਾਲ ਹੀ ਸਾਰਾ ਕੁਝ ਹੈ, ਤੇ ਇਸ ਕਰਕੇ ਨਾਮ ਤੋਂ ਬਿਨਾਂ ਸਾਰਾ ਕੁਝ ਹੀ ਅਧੂਰਾ ਹੈ। ਜਿਹਦੇ ਉੱਤੇ ਪ੍ਰਮਾਤਮਾ ਆਪ ਭਗਵਾਨ ਕਿਰਪਾ ਕਰਦੇ ਨਾ, ਕਰਤੇ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸੰਸਾਰ ਦੇ ਵਿੱਚ ਤਾਂ ਲੋਕ ਸਾਰੇ ਆਉਂਦੇ, ਤੇ ਪਰ ਕੋਈ ਨਾ ਕੋਈ, ਕੋਈ ਜਪਦਾ, ਕੋਈ ਨਹੀਂ ਜਪਦਾ। ਕੋਟਣ ਮੈਂ ਮਹਾਰਾਜ ਕਹਿੰਦੇ ਕੋਈ ਇੱਕ ਹੀ ਹੁੰਦਾ ਨਾਰਾਇਣ, ਇੱਕੋ ਹੀ ਨਾਰਾਇਣ ਨੂੰ, ਨਿਰੰਕਾਰ ਨੂੰ ਜਪਣ ਵਾਲਾ ਹੁੰਦਾ ਹੈ। ਬਹੁਤੇ ਇਕੱਠ ਦੇ ਵਿੱਚ ਕੋਈ ਸਚਾਈ ਨਹੀਂ ਹੁੰਦੀ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨ ਆਇਆ। ਨਾਮ ਰੂਪੀ ਨਿਰੰਕਾਰ ਜੀ ਨੇ ਜੋ ਇਹ ਬਖਸ਼ਿਸ਼ ਕੀਤੀ ਹੈ, ਘਰ ਦੇ ਵਿੱਚ ਹੀ ਬਹਿ ਕੇ, ਜੋ ਹਿਰਦਾ ਘਰ ਹੈ ਉਹਦੇ ਅੰਦਰ ਹੀ ਜੀਵ ਆਪਣੇ ਅੰਦਰ ਨਾਮ ਨੂੰ ਸਿਮਰਨਾ ਕਰੇ ਸਵਾਸ ਦੇ ਨਾਲ। ਮੂੰਹ ਬਖਤਾ ਬਣੇ, ਕੰਨ ਸਰੋਤੇ ਬਣਨ, ਤੇ ਕਹਿੰਦੇ ਉਹ ਆਪਣੇ ਘਰ ਦੇ ਅੰਦਰ ਹੀ ਨਾਮ ਰੂਪੀ ਅੰਮ੍ਰਿਤ ਨੂੰ ਆਪਣੇ ਹਿਰਦੇ ਰੂਪੀ ਸਰੀਰ ਦੇ ਅੰਦਰ ਹੀ ਨਾਮ ਰੂਪੀ ਅੰਮ੍ਰਿਤ ਨੂੰ ਪੈਦਾ ਕਰ ਸਕਦਾ। ਪਰ ਕਹਿੰਦੇ ਜੋ ਹੁਣ ਮਨਮੁਖ ਹੈ, ਜਿਹਨੇ ਜਪਣਾ ਹੀ ਨਹੀਂ, ਸੰਸਾਰੀ ਕਰਮ ਹੀ ਕਰਨੇ, ਕਿੰਤੂ ਪਰੰਤੂ ਦੀ ਰਹਿਣਾ, ਸ਼ਿਕਵੇ ਕਰਨੇ ਆ, ਦਵੈਸ਼ ਕਰਨੀ, ਈਰਖਾ ਕਰਨੀ, ਉਹਨੂੰ ਇਸ ਸਵਾਦ ਦਾ ਕੀ ਪਤਾ। ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਜਿਵੇਂ ਕਹਿੰਦੇ ਹਰਨ ਆਪਣੀ ਨਾਭੀ 'ਚ ਕਸਤੂਰੀ ਰੱਖਦਾ, ਪਰ ਉਹਨੂੰ ਇਸ ਗੱਲ ਦਾ ਗਿਆਨ ਨਹੀਂ ਹੈ। ਉਹ ਜਿਹੜੀ ਉਹ ਸਮੈਲ ਉਹਦੀ ਆਉਂਦੀ ਨਾ ਕਸਤੂਰੀ, ਉਹਦੇ ਮਗਰ ਭੱਜਦਾ ਵੀ ਕਿੱਧਰੋਂ ਆਉਂਦੀ, ਪਰ ਉਹਨੂੰ ਗਿਆਨ ਨਹੀਂ ਹੈ ਵੀ ਕਸਤੂਰੀ ਤਾਂ ਮੇਰੀ ਨਾਭੀ ਦੇ ਵਿੱਚ ਹੀ ਹੈ, ਮੇਰੇ ਪੇਟ ਦੇ ਵਿੱਚ ਹੀ ਹੈ, ਤੇ ਮੈਂ ਹੀ ਮਾਲਕ ਹਾਂ ਇਹਦਾ, ਮੇਰੇ ਕੋਲੋਂ ਹੀ ਆ ਰਹੀ ਹੈ। ਪਰ ਉਹ ਭਰਮ ਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਸੰਸਾਰੀ ਇਹਨੂੰ ਪਤਾ ਵੀ ਨਿਰੰਕਾਰ ਦੀ ਜੋਤ ਪ੍ਰਮਾਤਮਾ ਮੇਰੇ ਹਿਰਦੇ 'ਚ ਹੀ ਵਸਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਮਹਾਰਾਜ ਕਹਿੰਦੇ ਪਰ ਇਹ ਭਰਮ ਦੇ ਵਿੱਚ ਰਹਿ ਕੇ, ਭੁਲੇਖਿਆਂ 'ਚ ਰਹਿ ਕੇ ਭੱਜਦਾ ਫਿਰਦਾ, ਭਟਕਦਾ ਇੱਧਰ ਉੱਧਰ, ਵੀ ਕਿਤੋਂ ਮੈਨੂੰ ਨਾਮ ਮਿਲ ਜੇ, ਕਿਤੋਂ ਭਗਵਾਨ ਮਿਲ ਜੇ, ਕਦੋਂ ਨਿਰੰਕਾਰ ਮਿਲ ਜੇ। ਤਾਂ ਤਿਵੇਂ ਕਹਿੰਦੇ ਹਨ ਮਨਮੁਖ ਅੰਮ੍ਰਿਤ ਰੂਪੀ ਨਾਮ ਨੂੰ ਮਹਾਰਾਜ ਕਹਿੰਦੇ ਇਹ ਇਕੱਠਾ ਨਹੀਂ ਕਰ ਸਕਦੇ। ਅੰਮ੍ਰਿਤ ਤਜ ਵਿਖ ਸੰਗ੍ਰਹਿ ਕਰਤੇ ਆਪ ਖੁਵਾਇਆ। ਪਰ ਉਹਦੇ ਵੀ ਕੀ ਵਾਸਾ ਹੁਣ ਕਹਿੰਦੇ ਜੇ ਹੁਣ ਕਰਤੇ ਨੇ ਉਹਦੇ ਪਿੱਛੇ ਲੈ ਕੀਤੇ ਕਰਮਾਂ ਅਨੁਸਾਰ ਨੂੰ ਤੂੰ ਵਾਂਝਾ ਰੱਖੇ। ਕਰਮ ਹਰ ਕੋਈ ਮਹਾਤਮਾ, ਸੰਤ, ਵੱਡਾ ਬਜ਼ੁਰਗ, ਸਿਆਣਾ ਇਹ ਗੱਲ ਕਹਿੰਦੇ ਸ਼ੁਭ ਕਰਮ ਕਰੋ, ਕਿਉਂਕਿ ਕਰਮਾਂ ਦੇ ਆਧਾਰ ਤੇ ਜੋ ਜਨਮ ਮਿਲਣਾ ਹੈ, ਕਰਮ ਉਹਦੇ ਨਾਲ ਹੀ ਹੈ, ਸੰਸਕਾਰ ਉਹਦੇ ਨਾਲ ਬਣਨੇ। ਜਿਹੋ ਜਿਹੇ ਕਰਮ ਕਰਕੇ ਜਾਏਗਾ ਉਹੋ ਜਿਹਾ ਤੈਨੂੰ ਜਨਮ ਮਿਲੂਗਾ, ਉਹੋ ਜਿਹੀ ਤੇਰੇ ਦੇ ਉੱਤੇ ਗੁਰੂ ਕਿਰਪਾ ਕਰੂਗਾ, ਜਿਹੋ ਜਿਹੀ ਸ਼ਰਧਾ, ਜਿਹੋ ਜਿਹੀ ਭਾਵਨਾ ਤੇਰੇ ਅੰਦਰ ਹੋਊਗੀ। ਤਾਂ ਮਹਾਰਾਜ ਕਹਿੰਦੇ ਕਰਮਾਂ ਬੱਧਾ ਸੰਸਾਰ 'ਚ ਆਉਂਦਾ ਹੈ, ਕਰਮਾਂ ਬੱਧਾ ਜੀਵਨ ਜਿਉਂਦਾ, ਕਰਮਾਂ ਬੱਧਾ ਹੀ ਇੱਥੋਂ ਜਾਂਦਾ ਹੈ। ਚੰਗੇ ਕਰਮ ਕੀਤੇ ਨੂੰ ਚੰਗੇ ਘਰੇ ਕੋਈ ਜਨਮ ਮਿਲ ਜਾਂਦਾ ਹੈ, ਕੋਈ ਛੁਟਕਾਰਾ ਵੀ ਹੋ ਸਕਦਾ ਹੈ ਉਹਦਾ, ਉਹਦਾ ਖਾਣ ਪਾਣ, ਰਹਿਣ ਸਹਿਣ, ਸੁੱਖ ਸਾਰਾ ਕੁਝ ਚੰਗਾ ਹੋ। ਜੋ ਮਾੜੇ ਕਰਮ ਕਰਕੇ ਗਿਆ, ਮਹਾਰਾਜ ਕਹਿੰਦੇ ਉਹ ਫਿਰ ਨਰਕ ਦਾ ਅਧਿਕਾਰੀ ਹੈ, ਉਹਦੇ ਘਰ ਮਾੜੇ ਘਰ ਜਨਮ ਹੋਣਾ, ਰੋਟੀ ਪਾਣੀ ਤੋਂ ਵੀ ਉਹ ਤਰਸਦਾ ਹੈ ਇੱਕ ਵੇਲੇ ਤੋਂ। ਤਾਂ ਇਸੇ ਤਰ੍ਹਾਂ ਮਹਾਰਾਜ ਕਹਿ ਰਹੇ ਹੈ, ਉਹ ਫਿਰ ਕਹਿੰਦੇ ਮਿਰਗ ਦੇ ਵਾਂਗ ਭਟਕਦਾ ਰਹਿੰਦਾ। ਪਰਮਾਤਮਾ ਨਿਰੰਕਾਰ ਪਿਤਾ ਜੀ ਇਸ ਤਰ੍ਹਾਂ ਉਹਦੇ ਕਰਮਾਂ ਦੇ ਨਾਲ। ਇਸ ਲਈ ਜੋ ਮਹਾਰਾਜ ਦੇ ਮਹਾਨ ਕਵੀ ਹੋਏ ਆਨੰਦ ਲਾਲ ਜੀ, ਉਹ ਕਹਿੰਦੇ ਹਨ, ਆਗੇ ਸਮ ਚਲੋ ਨੰਦ ਲਾਲਾ, ਪਾਛੇ ਬੀਤੀ ਸੋ ਬੀਤੀ। ਪਿੱਛੇ ਜੋ ਬੀਤ ਗਿਆ ਉਹ ਆਪਣਾ ਪਤਾ ਨਾ ਉਹ ਗਿਆਨ ਕਰ ਸਕਦੇ ਆ, ਪਰ ਜੋ ਆਉਣ ਵਾਲਾ ਸਮਾਂ ਉਹ ਆਪਣੇ ਹੱਥ 'ਚ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆਉਣ ਦੇ ਸਮੇਂ ਦੇ ਵਿੱਚ ਬਾਣੀ ਪੜ੍ਹੋ, ਸਿਮਰਨ ਕਰੋ, ਸ਼ੁਭ ਕਰਮਾਂ ਨੂੰ ਕਮਾਉਣਾ ਕਰੋ। ਗੁਰਮੁਖ ਬਿਰਲੇ ਸੋਝੀ ਪਈ, ਤਿੰਨਾ ਅੰਦਰ ਬ੍ਰਹਮ ਦਿਖਾਇਆ। ਵਿਰਲੇ ਗੁਰਮੁਖਾਂ ਨੂੰ ਇਹ ਸਮਝ ਪੈਂਦੀ ਹੈ ਕਿ ਉਹਨਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੀ ਜੋਤ ਟਿਕੀ ਹੋਈ ਹੈ। ਜਿੱਥੇ ਧੰਨ ਗੁਰੂ ਤੇਗ ਬਹਾਦਰ ਹੁਕਮ ਕਰਦੇ ਆ ਨਾ, ਗੁਰ ਕਿਰਪਾ ਜਹ ਨਰ ਕੋ ਕੀਨੀ, ਤਹਿ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਆਉ, ਜੋ ਪਾਨੀ ਸੰਗ ਪਾਨੀ। ਕਿ ਭਾਈ ਉਹ ਤੇ ਇਉਂ ਰਲ ਜਾਂਦੇ ਆ ਜਿਵੇਂ ਅਨੇਕਾਂ ਨਦੀਆਂ ਸਾਗਰ 'ਚ ਜਾ ਕੇ ਸਾਗਰ ਦਾ ਰੂਪ ਹੋ ਜਾਂਦੀਆਂ ਨੇ, ਜਿਹਦੇ ਉੱਤੇ ਪਰਮਾਤਮਾ ਕਿਰਪਾ ਕਰਦਾ ਉਹਨੂੰ ਆਪਣੇ ਅੰਦਰ ਇਸ ਤਰ੍ਹਾਂ ਉਹ ਵਿਲੀਨ ਕਰ ਲੈਂਦੇ ਨੇ। ਤਾਂ ਇਸ ਕਰਕੇ ਮਹਾਰਾਜ ਇੱਥੇ ਦੱਸ ਰਹੇ ਹੈ ਕਿ ਉਸੇ ਹੁਣ ਗੁਰਮੁਖ ਨੂੰ ਸੋਝੀ ਪੈਂਦੀ ਹੈ ਜਿਹਦੇ ਤੇ ਗੁਰੂ ਕਿਰਪਾ ਕਰਦਾ ਤੇ ਉਹਨੂੰ ਆਪਣੇ ਸੰਗ ਮਿਲਾ ਲੈਂਦਾ, ਫਿਰ ਉਹਦੇ ਅੰਦਰ ਤੇ ਨਿਰੰਕਾਰ ਦੇ ਅੰਦਰ ਕੋਈ ਭੇਦ ਨਹੀਂ ਰਹਿ ਜਾਂਦਾ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਧ ਆਇਆ। ਉਹਨਾਂ ਦਾ ਮਨ ਤੇ ਸਰੀਰ ਕਹਿੰਦੇ ਠੰਡਾ ਠਾਰ ਸੀਤਲ ਹੋ ਜਾਂਦਾ ਹੈ। ਜੀਵਾ ਦੇ ਨਾਲ ਉਹ ਨਾਮ ਦਾ ਸਵਾਦ, ਨਾਮ ਦਾ ਰਸ ਮਾਣਦੇ ਹਰ ਵੇਲੇ ਰਹਿੰਦੇ ਆ, ਕਿਉਂਕਿ ਹਰ ਵੇਲੇ ਸਿਮਰਨ, ਹਰ ਵੇਲੇ ਬਾਣੀ ਪੜ੍ਹ ਰਹੇ ਆ। ਤੇ ਕਹਿੰਦੇ ਉਹ ਕੋਈ ਕਿਤਨਾ ਵੀ ਉਹਨਾਂ ਦੇ ਕਹਿੰਦੇ ਮੰਦੇ ਸ਼ਬਦ ਵਰਤੇ, ਕੁਝ ਕਹੀ ਜਾਵੇ, ਕੁਝ ਹੋ ਹੀ ਜਾਵੇ, ਪਰ ਉਹ ਮੁਖੋਂ ਸੀ ਨਹੀਂ ਕਹਿੰਦੇ। ਤਾਂ ਇਹਦੀ ਜਾਗਦੀ ਉਦਾਹਰਨ ਆਪਣੇ ਕੋਲੇ ਭਾਈ ਤਾਰੂ ਸਿੰਘ ਜੀ ਨੇ ਹੈ। ਸਰੀਰ ਤੇ ਕਿੰਨੇ ਕਸ਼ਟ ਹੋਏ ਪਰ ਉਹਨਾਂ ਨੇ ਉਫ ਨਹੀਂ ਕੀਤੀ, ਸ਼ਹੀਦ ਹੈ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਸਤੀ ਦਾਸ ਜੀ। ਸਰੀਰ ਤੇ ਕਸ਼ਟ ਤਾਂ ਝੱਲੇ ਪਰ ਨਿਰੰਕਾਰ ਦਾ ਨਾਮ ਜਪਦੇ, ਸਿਮਰਨ ਕਰਦੇ ਰਹੇ।
ਤੇ ਕੋਈ ਤਕਲੀਫ ਨਹੀਂ ਹੋਈ। ਸਰੀਰ ਤਾਂ ਦੋ ਫਾੜ ਹੋ ਗਿਆ, ਪਰ ਬਾਣੀ ਨਹੀਂ ਵਿਸਰੀ। ਸਰੀਰ ਪਾਣੀ 'ਚ ਉਬਲ ਕੇ ਛਾਲੇ ਤਾਂ ਹੋ ਗਏ, ਆਲੂ ਵਾਂਗ ਛਿੱਲਿਆ ਤਾਂ ਗਿਆ, ਪਰ ਨਾਮ ਨਹੀਂ ਵਿਸਰਿਆ। ਰੂਈ 'ਚ ਲਪੇਟ ਕੇ ਅੱਗ ਤਾਂ ਲਗਾ ਦਿੱਤੀ ਗਈ, ਸੁਆਹ ਸੜ ਕੇ ਹੋ ਗਿਆ, ਪਰ ਨਾਮ ਨਹੀਂ ਵਿਸਰਿਆ। ਸਿਰ ਤੋਂ ਖੋਪੜ ਤਾਂ ਉਤਰ ਗਿਆ, ਪਰ ਨਾਮ ਨਹੀਂ ਵਿਸਰਿਆ। ਤਾਂ ਐਸੀ ਬਖਸ਼ਿਸ਼ ਪਿਤਾ ਜੀ ਕਰਦੇ। ਸ਼ਬਦੇ ਹੀ ਨਾ ਉਪਜੈ, ਸ਼ਬਦੇ ਮੇਲ ਮਿਲਾਇਆ। ਤੇ ਹੁਣ ਕਹਿੰਦੇ ਸ਼ਬਦ ਦੇ ਨਾਲ, ਪਰਮਾਤਮਾ ਸ਼ਬਦ ਦੇ ਨਾਲ ਹੀ ਭਾਈ ਤੂੰ ਨਿਰੰਕਾਰ ਦੇ ਨਾਲ ਜੁੜਨਾ ਕਰ, ਉਹਦੇ ਨਾਲ ਹੀ ਤੇਰੇ ਹਿਰਦੇ ਦੇ ਅੰਦਰ ਇਹ ਨਾਮ ਰੂਪੀ ਅੰਮ੍ਰਿਤ ਪੈਦਾ ਹੋਣਾ। ਸ਼ਬਦ ਦੇ ਰਾਹੀਂ ਹਰੀ ਦੇ ਨਾਲ ਤੇਰਾ ਮੇਲ ਹੋਣਾ, ਇਸ ਕਰਕੇ ਸ਼ਬਦ ਨੂੰ ਕਮਾਉਣਾ ਕਰ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਤਿਗੁਰ ਦੀ ਬਾਣੀ ਕਹਿ ਰਹੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਸ਼ਬਦ ਦੇ ਵਿੱਚ ਸੁਰਤ ਲਾ, ਨਿਰੰਕਾਰ ਨੂੰ ਗੁਰੂ ਬਣਾ, ਆਪ ਚੇਲਾ ਬਣ, ਤੇ ਫਿਰ ਕਹਿੰਦੇ ਦੇਖ ਪਰਮਾਤਮਾ ਤੇਰੇ ਸਭੇ ਕਾਰਜ ਭਗਤ ਧੰਨੇ ਵਾਂਗ ਕਰੇਗਾ। ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਸ਼ਬਦ ਤੋਂ ਬਿਨਾ ਸਾਰਾ ਸੰਸਾਰ ਹੀ ਮਹਾਰਾਜ ਕਹਿੰਦੇ ਪਾਗਲ ਹੈ, ਜੋ ਸ਼ਬਦ ਨਹੀਂ ਜਪ ਰਿਹਾ, ਜੋ ਨਾਮ ਨਹੀਂ ਜਪ ਰਿਹਾ, ਜੋ ਬਾਣੀ ਨਹੀਂ ਪੜ੍ਹ ਰਿਹਾ। ਇਸ ਕਰਕੇ ਭਾਈ ਜੇ ਤੂੰ ਮਨੁੱਖਾ ਤੈਨੂੰ ਦੇਹੀ ਮਿਲੀ ਐ, ਇਹਨੂੰ ਵਿਅਰਥ ਨਾ ਗਵਾਉਣਾ ਕਰ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਹੇ ਨਾਨਕ, ਗੁਰੂ ਦਾ ਇੱਕ ਸ਼ਬਦ ਹੀ ਹੈ ਜੋ ਆਤਮ ਜੀਵਨ ਦੇਣ ਵਾਲਾ, ਜੀਵਨ ਜਾਚ ਦੇਣ ਵਾਲਾ ਹੈ। ਇਸ ਕਰਕੇ ਸਤਿਗੁਰ ਦੇ ਸਨਮੁਖ ਹੋ ਕੇ ਪਰਮਾਤਮਾ ਨਿਰੰਕਾਰ ਪਿਤਾ ਦਾ ਨਾਮ ਜਪਣਾ ਕਰ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਦ ਪਾਈਐ। ਐ ਭਾਈ ਦੱਸ, ਉਹ ਹਰੀ ਤੋਂ, ਆਗਮ ਪੁਰਖ ਤੋਂ ਬਿਨਾਂ ਕੋਈ ਹੋਰ ਦੂਜਾ ਤੀਜਾ ਹੈ? ਕੋਈ ਨਹੀਂ ਹੈ। ਤੇ ਕਿਸ ਤਰ੍ਹਾਂ ਮਿਲ ਸਕਦਾ ਉਹ ਨਿਰੰਕਾਰ ਪਰਮਾਤਮਾ? ਤਿਸ ਰੂਪ ਨ ਰੇਖ ਦ੍ਰਿਸ਼ਟ, ਕਹੋ ਜਨ ਕਿਉ ਧਿਆਈਐ। ਮਹਾਰਾਜ ਪ੍ਰਸ਼ਨ ਕਰਦੇ ਐ ਕਿ ਮਹਾਰਾਜ ਹੁਣ ਸਾਨੂੰ ਜਿਹੜਾ ਪਰਮਾਤਮਾ ਦਿਸਦਾ ਹੀ ਨਹੀਂ, ਜਿਹੜਾ ਅਗੰਮ ਹੈ, ਉਹਨੂੰ ਹੁਣ ਕਿਸ ਤਰ੍ਹਾਂ ਮਿਲੀਏ? ਜਿਹਦਾ ਕੋਈ ਰੂਪ ਨਹੀਂ, ਰੇਖ ਨਹੀਂ, ਅਦ੍ਰਿਸ਼ਟ ਹੈ, ਉਹਨੂੰ ਹੁਣ ਕਿਵੇਂ ਸਿਮਰਿਆ ਜਾਏ? ਕਿਉਂਕਿ ਬਾਣੀ ਕਹਿੰਦੀ ਨਾ, ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ, ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਤੇ ਮਹਾਰਾਜ ਹੁਣ ਮਿਲੀਏ ਕਿਵੇਂ? ਨਿਰੰਕਾਰ ਨਿਰੰਜਨ ਹਰ ਅਗਮ ਕੀਆ, ਕਹੈ ਕਿਆ ਕਹੈ ਗੁਣ ਗਾਈਐ। ਕਹਿੰਦੇ ਸਕਲ ਤੋਂ ਬਿਨਾ, ਮਾਇਆ ਤੋਂ ਰਹਿਤ, ਜੋ ਪਹੁੰਚ ਤੋਂ ਪਰੇ ਹੈ, ਉਹਨੂੰ ਅਸੀਂ ਕਹਿ ਵੀ ਨਹੀਂ ਸਕਦੇ। ਤੇ ਹੁਣ ਉਹਨੂੰ ਬਿਨਾਂ ਦੇਖੇ, ਬਿਨਾਂ ਸਮਝੇ, ਬਿਨਾਂ ਸਪਰਸ਼ ਕਰਿਆ ਉਹਦੀ ਸਿਫਤ ਸਲਾਹ, ਉਹਦੇ ਗੁਣਾਂ, ਉਹਦੀ ਵਡਿਆਈ ਨੂੰ ਕਿਵੇਂ ਕਰੀਏ?
ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ।
ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈ।
ਤਾਂ ਹੁਣ ਮਹਾਰਾਜ ਨੇ ਇੱਥੇ ਉੱਤਰ ਦਿੱਤਾ ਹੈ।
ਤਾਂ ਹੁਣ ਮਹਾਰਾਜ ਨੇ ਇੱਥੇ ਉੱਤਰ ਦਿੱਤਾ।
ਕਹਿੰਦੇ ਮਹਾਰਾਜ ਕਹਿੰਦੇ ਤੂੰ ਭਾਈ ਆਦਾ ਲੱਗਿਆ ਰਹਿ, ਪਰ ਜਿਹਦੇ ਉੱਤੇ ਗੁਰੂ ਨੇ ਕਿਰਪਾ ਕਰਨੀ, ਜਿਹਨੂੰ ਬੁਝਾ ਦਿੱਤਾ, ਜਿਹਨੂੰ ਸਮਝ ਦੇਤੀ, ਗੁਰ ਕਿਰਪਾ ਜੇ ਨਰ ਕੋ ਕੀਨੀ ਤਾਂ ਇਹ ਜੁਗਤ ਪਛਾਨੀ।
ਕਹਿੰਦੇ ਮਹਾਰਾਜ ਕਹਿੰਦੇ ਤੂੰ ਭਾਈ ਆਦਾ ਲੱਗਿਆ ਰਹਿ, ਪਰ ਜਿਹਦੇ ਉੱਤੇ ਗੁਰੂ ਨੇ ਕਿਰਪਾ ਕਰਨੀ, ਜਿਹਨੂੰ ਬੁਝਾ ਦਿੱਤਾ, ਜਿਹਨੂੰ ਸਮਝ ਦੇਤੀ, ਗੁਰ ਕਿਰਪਾ ਜੇ ਨਰਕ ਕੀਨੀ ਤਾਂ ਇਹ ਜੁਗਤ ਪਛਾਨੀ।
ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ ਉਹ ਜੁਗਤੀ ਨੂੰ ਸਿਆਣਦਾ ਹੈ।
ਜਿਹਤੇ ਗੁਰੂ ਨੇ ਕਿਰਪਾ ਕੀਤੀ ਉਹ ਜੁਗਤੀ ਨੂੰ ਸਿਆਣਦਾ ਹੈ।
ਤੇ ਕਹਿੰਦੇ ਜਿਹਨੂੰ ਸਮਝ ਆ ਗਈ ਫਿਰ ਉਹ ਪਰਮਾਤਮਾ ਦੇ ਰਾਹ ਮਾਰਗ ਦਾ ਪਾਂਧੀ ਬਣ ਜਾਂਦਾ, ਉਹ ਮਾਰਗ ਤੇ ਤੁਰ ਪੈਂਦਾ, ਸਿਮਰਨ ਲੱਗ ਜਾਂਦਾ ਹੈ।
ਤੇ ਕਹਿੰਦੇ ਜਿਹਨੂੰ ਸਮਝ ਆ ਗਈ ਫਿਰ ਉਹ ਪਰਮਾਤਮਾ ਦੇ ਰਾਹ ਮਾਰਗ ਦਾ ਪਾਂਧੀ ਬਣ ਜਾਂਦਾ, ਉਹ ਮਾਰਗ ਤੇ ਤੁਰ ਪੈਂਦਾ, ਸਿਮਰਨ ਲੱਗ ਜਾਂਦਾ।
ਗੁਰ ਪੂਰੈ ਵੇਖਾਲਿਆ ਗੁਰ ਸੇਵਾ ਪਾਈਐ।
ਗੁਰ ਪੂਰੈ ਵੇਖਾਲਿਆ ਗੁਰ ਸੇਵਾ ਪਾਈਐ।
ਫਿਰ ਪੂਰੇ ਗੁਰੂ ਨੇ ਹੀ ਉਹਦਾ ਦੀਦਾਰ ਕਰਾਇਆ ਹੈ ਤੇ ਗੁਰੂ ਦੀ ਦੱਸੀ ਕਾਰ ਕੀਤੀ ਹੈ ਜਿਹਦੇ ਨਾਲ ਪਰਮਾਤਮਾ ਮਿਲ ਗਿਆ।
ਫਿਰ ਪੂਰੇ ਗੁਰੂ ਨੇ ਹੀ ਉਹਦਾ ਦੀਦਾਰ ਕਰਾਇਆ ਹੈ ਗੁਰੂ ਦੀ ਦੱਸੀ ਕਾਰ ਕੀਤੀ ਹੈ ਜਿਹਦੇ ਨਾਲ ਪਰਮਾਤਮਾ ਮਿਲ ਗਿਆ।
ਇਸ ਕਰਕੇ ਕਹਿੰਦੇ ਪੂਰੇ ਪਰਮੇਸ਼ਰ ਨੂੰ ਮਿਲਣਾ ਕਰੋ।
ਇਸ ਕਰਕੇ ਕਹਿੰਦੇ ਪੂਰੇ ਪਰਮੇਸ਼ਰ ਨੂੰ ਮਿਲਣਾ ਕਰੋ।
ਗੁਰੂ ਪੂਰਾ ਹੋਵੇ ਤਾਂ ਸਭ ਕੁਝ ਹੀ ਪੂਰਾ ਹੈ, ਗੁਰੂ ਅਧੂਰਾ ਹੈ ਤਾਂ ਸਭ ਕੁਝ ਹੀ ਅਧੂਰਾ ਹੈ।
ਗੁਰੂ ਪੂਰਾ ਹੋਵੇ ਤਾਂ ਸਭ ਕੁਝ ਹੀ ਪੂਰਾ, ਗੁਰੂ ਅਧੂਰਾ ਹੈ ਤਾਂ ਸਭ ਕੁਝ ਹੀ ਅਧੂਰਾ।
ਕਿ ਪੂਰਾ ਗੁਰੂ ਹੀ ਪੂਰੇ ਪਰਮੇਸ਼ਰ ਨਾਲ ਮਿਲਾ ਸਕਦਾ ਹੈ।
ਪੂਰਾ ਗੁਰੂ ਹੀ ਪੂਰੇ ਪਰਮੇਸ਼ਰ ਨਾਲ ਮਿਲਾ ਸਕਦਾ, ਜੋ ਆਪ ਹੀ ਅਧੂਰਾ ਹੈ, ਜੋ ਆਪ ਹੀ ਰਸਤੇ 'ਚ ਹੈ, ਉਹ ਕਿਸੇ ਨੂੰ ਪਾਰ ਕੀ ਲਾਊਗਾ।
ਜੋ ਆਪ ਹੀ ਅਧੂਰਾ ਹੈ, ਜੋ ਆਪ ਹੀ ਰਸਤੇ 'ਚ ਹੈ, ਉਹ ਕਿਸੇ ਨੂੰ ਪਾਰ ਕੀ ਲਾਊਗਾ। ਇਸ ਕਰਕੇ ਕਹਿੰਦੇ ਪੂਰੇ ਨੂੰ ਅਰਾਧੋ।
ਇਸ ਕਰਕੇ ਕਹਿੰਦੇ ਪੂਰੇ ਨੂੰ ਅਰਾਧੋ।
ਮਹਾਰਾਜ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਮਹਾਰਾਜ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਭਾਈ ਪੂਰੇ ਪਰਮੇਸ਼ਰ ਨੂੰ ਆਰਾਧਨਾ ਕਰੋ, ਪੂਰੇ ਗੁਰੂ ਦੇ ਗੁਣਾਂ ਨੂੰ ਗਾਉਣਾ ਕਰੋ।
ਭਾਈ ਪੂਰੇ ਪਰਮੇਸ਼ਰ ਨੂੰ ਆਰਾਧਨਾ ਕਰੋ, ਪੂਰੇ ਗੁਰੂ ਦੇ ਗੁਣਾਂ ਨੂੰ ਗਾਉਣਾ ਕਰੋ।
ਤੇ ਕਹਿੰਦੇ ਹੁਣ ਜਿਹੜੇ ਪੂਰੇ ਗੁਰੂ ਨੇ ਆਪ ਸਾਰਾ ਕੁਝ ਵਗਾ ਦਿੱਤਾ ਹੈ, ਸਾਰਾ ਕੁਝ ਮਿਲਾ ਦਿੱਤਾ ਹੈ, ਸੰਸਾਰ ਦੇ ਵਿੱਚ ਭੇਜਿਆ ਹੈ, ਜਨਮ ਦਿੱਤਾ ਹੈ, ਪਦਾਰਥ ਪਰਿਵਾਰ ਸੰਸਾਰ ਦਿੱਤਾ ਹੈ, ਐਸੇ ਨਿਰੰਕਾਰ ਨੂੰ ਤੂੰ ਜਪਣਾ ਕਰ, ਆਰਾਧਨਾ ਕਰ।
ਤੇ ਕਹਿੰਦੇ ਹੁਣ ਜਿਹੜੇ ਪੂਰੇ ਗੁਰੂ ਨੇ ਆਪ ਸਾਰਾ ਕੁਝ ਵਗਾ ਦਿੱਤਾ ਹੈ, ਸਾਰਾ ਕੁਝ ਮਿਲਾ ਦਿੱਤਾ ਹੈ, ਸੰਸਾਰ ਦੇ ਵਿੱਚ ਭੇਜਿਆ ਹੈ, ਜਨਮ ਦਿੱਤਾ ਹੈ, ਪਦਾਰਥ ਪਰਿਵਾਰ ਸੰਸਾਰ ਦਿੱਤਾ ਹੈ, ਐਸੇ ਨਿਰੰਕਾਰ ਨੂੰ ਜਪਣਾ ਕਰ, ਆਰਾਧਨਾ ਕਰ।
ਸੋ ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ, ਬਾਣੀ ਬਣ ਦਾ ਪਿਆਰ ਬਖਸ਼ਿਸ਼ ਕਰਕੇ ਨਜ਼ਰੋ ਨਜ਼ਰ ਨਿਹਾਲ ਕਰਨ।
ਸੋ ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ, ਬਾਣੀ ਬਣ ਦਾ ਪਿਆਰ ਬਖਸ਼ਿਸ਼ ਕਰਕੇ ਨਜ਼ਰੋਂ ਨਜ਼ਰ
ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ਼, ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ਼, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।